ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ? ਤੇ ਰੰਗਾ ਬਾਈ ਅੱਜ ਕੰਮ ਤੋਂ ਵਿਹਲਾ ਹੋਇਆ। ਕਿੱਥੇ ਲੱਗੇ ਪਏ ਕੰਮ ਤੇ?
ਇਹ ਪਿੰਡ 'ਚ ਹੀ ਆ, ਭੁੰਗ ਤੇ।
ਭੁੰਗ ਤੇ ਲੱਗਿਆ ਖੜਾ ਬਾਈ ਤੇ ਬਿਜੀ ਆ ਥੋੜਾ ਜਿਹਾ। ਅੱਜ ਆਏ ਆ, ਕਹਿੰਦਾ ਥੋੜਾ ਜਿਹਾ ਵੀਡੀਓ ਬਣਾਈਏ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਤੇ ਆਪ ਬਾਈ ਦੱਸੂਗਾ ਤੁਹਾਨੂੰ ਕਬੂਤਰਾਂ ਬਾਰੇ। ਤੇ ਦੱਸ ਬਾਈ।
ਵੀ ਆਹ ਕਬੂਤਰ ਆਪਾਂ ਹੁਣ ਬਾਅਦ ਛੱਡਣਾ, ਇਹ ਰੰਗ ਰੁੰਗ ਲਾ ਕੇ ਤਿਆਰ ਕਰ ਰਹੇ ਆ। ਬਾਈ ਰਾਹੁਲ ਨੂੰ ਦੇ ਰਹੇ ਆ।
ਦਿਖਾ ਕਬੂਤਰ ਦਿਖਾ ਬਾਈ।
ਕਬੂਤਰ ਵੇਖੋ ਆਪਣਾ।
ਕਮੈਂਟਾਂ ਦੇ ਵਿੱਚ ਐ ਆਉਂਦਾ ਵੀ ਕਬੂਤਰ ਤੈਨੂੰ ਦਿਖਾਉਣੇ ਨਹੀਂ ਆਉਂਦੇ, ਸਹੀ ਦਿਖਾਇਆ ਕਰ ਕਬੂਤਰ।
ਨਹੀਂ ਨਹੀਂ, ਕਬੂਤਰ ਆ ਦੇਖੋ ਬਾਈ ਯਾਰ, ਸਹੀ ਕਿਉਂ ਦਿਖਾਉਣਾ ਕਰੀਏ ਕੀ, ਕਿਤੇ ਕੰਮ ਦੀ ਵੀ ਕਾਹਲ ਹੁੰਦੀ ਹੈ ਨਾ। ਜੇ ਹੁਣ ਬਿਜੀ ਹੈ ਤਾਂ ਪਤਾ ਸੀਜ਼ਨ ਟਾਈਮ ਹੁਣ 4 ਰੁਪਏ ਕਮਾਵਾਂਗੇ ਫੇਰ ਹੀ ਹੈ, ਫੇਰ ਇਨਵੈਸਟ ਕਰਾਂਗੇ ਇਹਨਾਂ ਤੇ, ਫੇਰ ਇਹਨਾਂ ਦੀ ਖੁਰਾਕ ਪਈ ਜਾਂਦੀ ਹੈ। ਵੇਖੋ ਕਬੂਤਰ ਦੀ ਅੱਖ ਦੇਖੋ, ਤੀਰ ਮਾਰਦਾ ਕਬੂਤਰ।
ਟੀਰਾ ਪੱਲੇ ਵੀ ਦਿਖਾ ਦੇ ਸਹੀ,
ਪੱਲੇ ਦੇਖੋ ਇਹਦੇ,
ਦੂਜੂ ਦਿਖਾਈ ਦਿੰਦੇ ਪੱਲੇ। ਫਿਰ ਉਹੀ ਗੱਲ ਤਾਂ ਦੂਜੂ ਐਵੇਂ ਐਸ ਲੰਮੇ ਲੋਟ ਲੰਮੇ ਇਹ ਥੱਲੇ ਉਹ ਭਰਾਵਾ ਦੂਜੂ ਕਰ ਐਵੇਂ ਕਰ
ਬਸ ਆਹ ਦੇਖੋ ਪੱਲੇ ਕਬੂਤਰਾਂ ਦੇ, ਠੀਕ ਹੈ ਨਾ।
ਆ। ਮੈਨੂੰ ਫੜਾ ਦੇ ਉਹ ਦੂਜੇ ਨਾਲ ਕਰਾ ਸ਼ੌਂਕ।
ਲੈ ਅੱਜ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੇ ਆ।
ਠੀਕ ਹੈ।
ਇਹ ਖੜਾ ਆ ਕਬੂਤਰ ਆ,
ਇਹ ਬੱਚਿਆਂ ਵਾਲੀ ਵੱਡੀ ਕੀਤੀ ਬਾਲੇ ਚੰਗੇ ਛੋਟੇ ਛੋਟੇ ਪਿੰਡਾਂ ਦੇ ਸੀਗੇ ਇਹ।
ਹਜੇ ਦੇ ਬੱਚੇ ਆ, ਬੱਚਿਆਂ ਦੇ ਬਾਹਰ ਰੱਖੇ ਦੇ ਬੱਚੇ ਨਸਲ ਲੈ ਰਹੇ ਆ ਦੀ। ਇਹਨੂੰ ਡਾਰੇ ਦੇ ਬੱਚੇ ਨਾਲ ਹੁਣ ਤੁਹਾਨੂੰ ਦਿਖਾ ਸਕਦੇ ਹਾਂ, ਤੁਹਾਨੂੰ ਦੇਖੋ
ਦੂਜੂ ਦਿਖਾਇਆ ਕਰ ਪੱਲਾ ਥੱਲੇ ਕਰਕੇ ਨੀਵਾਂ ਕਰਕੇ ਐ ਹੈ ਐਵੇਂ ਦਿਖਾਇਆ ਕਰ ਗੁਰੂ ਮਹਾਰਾਜ ਜੀ, ਐਵੇਂ ਆਹ ਚੀਜ਼ ਦਿਖਾਇਆ ਕਰ।
ਕਿਵੇਂ ਆਹ ਦੇਖੋ ਬਈ, ਥੋੜਾ ਬਾਈ ਨੌਲੇਜ ਘੱਟ ਆ ਥੋੜੀ ਜਿਹੀ, ਉਲਝੇ ਪਏ ਆ, ਨੌਲੇਜ ਨਾਲ ਭੁੱਲੇ ਪਏ ਆ।
ਹਾਂ
ਵੇਖੋ ਕਾਟਾਂ 'ਚ ਪੱਲੇ ਤੁਸੀਂ ਕੀ ਦੇਖੋਗੇ, ਅੱਖ ਦੇਖੋ ਕਬੂਤਰ ਦੀ। ਉਹਨੇ ਖੋਰ ਚੀਜ਼ ਦਿਖਾਉਣੀ, ਸਾਡੇ ਕੋਲ ਖੋਰ ਬੈਠੀ ਨਸਲ ਬਹੁਤ ਤਕੜੀ ਆ।
ਸ਼ਾਖ ਇਹ ਲੋਆਂ ਵਾਲੇ
ਸ਼ਾਖੇ ਦੇ ਬੱਚੇ ਦਿਖਾਉਣੇ ਸਾਨੂੰ ਕਦੇ ਲਈ।
ਲੋਆਂ 'ਚ ਬਾਹਲੇ ਮਾਰ ਉੱਡਦੇ ਲੋਆਂ ਵਾਲੇ।
ਆ ਗਏ ਵੀ ਸਾਡੇ ਲੋਆਂ ਚੁੱਟਣ ਵਾਲੇ ਪੱਠੇ। ਆ ਦੇਖੋ ਪੱਲੇ ਦੇ,
ਇੱਥੋਂ ਫੜਿਆ ਕਰ, ਮੋਢੇ ਤੋਂ ਫੜਿਆ ਕਰ, ਮੋਢੇ ਤੋਂ ਸਹੀ ਦਿਖਾ ਲੋਕਾਂ ਫਿਰ।
ਠੀਕ ਆ। ਤੁਸੀਂ ਕਮੈਂਟ ਕਰਦੇ ਬਾਈ ਨੂੰ, ਇਹ ਬਾਈ ਨੂੰ ਕਰਸ਼ ਕਰਨਾ ਨਹੀਂ ਤਾਂ ਬਾਈ ਥੋੜ੍ਹਾ ਉਲਝਿਆ ਪਿਆ, ਬਾਈ ਨੂੰ ਸੈੱਟ ਹੋ ਜਾਂਦਾ ਕਰ ਮਾੜਾ। ਇੱਕ ਨਾ ਅੱਖ ਦੇਖੋ ਸ਼ਾਖ ਆ ਇਹ ਕਬੂਤਰ ਦੀ। ਕਿਸੇ ਨੂੰ ਪਤਾ ਹੋਵੇ ਨਸਲ ਕਿੱਥੇ ਮਿਲ ਸਕਦੀ ਹੈ, ਇਹਦੇ ਨਾਲ ਦੀ ਨਸਲ ਕਿੱਥੋਂ ਦੀ ਆ, ਤਾਂ ਕਮੈਂਟਾਂ ਜ਼ਰੂਰ ਦੱਸੋ ਜੀ ਬਾਈ ਰਾਹੁਲ ਨੂੰ, ਠੀਕ ਹੈ ਨਾ। ਇਹ ਬਸ ਤੁਹਾਨੂੰ ਅਸੀਂ ਦੱਸਾਂਗੇ ਕਿੱਥੋਂ ਇਹ ਨਸਲ ਕਿੱਥੇ ਮਿਲ ਸਕਦੀ ਹੈ।
ਸ਼ਾਖ ਕਬੂਤਰੀ ਦਿਖਾ ਦੇ ਨਾਲ ਦੀ, ਸੇਮ ਭੈਣ ਭਰਾ ਆਪਣੇ ਆ ਵੀ। ਉਹ ਗੁੱਲਾ ਕਿੱਧਰ ਗਿਆ ਯਾਰ? ਆ ਫਿਰਦਾ
ਆ ਰੇ ਆ ਰਿਹਾ ਇਹਦੀ ਭੈਣ ਆ।
ਆ ਆ ਆ ਆ
ਆਹ ਦੇਖੋ ਤੇ ਪੱਲੇ, ਆਹ ਉਹਦੀ ਭੈਣ ਆ ਸ਼ਾਖੀ।
ਹੋਰ ਫਿਰ ਬਾਈ ਸੁਣਾਓ, ਦੱਸੋ ਕੀ ਨਵੀਂ ਤਾਜ਼ੀ ਕੋਈ?
ਲੈ ਕਰ ਰੰਗ ਬੋਲ।
ਲੈ ਬਈ, ਅੱਜ ਸਾਨੂੰ ਰੰਗ ਕਰਨ ਲੱਗਿਆ ਸੀ ਇਹਨੂੰ। ਲੈ ਵੀ ਦਿਖਾ ਵੀ, ਕੈਮਰਾਮੈਨ ਫੋਕਸ ਕਰ। ਤੇ ਐਸ਼ਲੀ ਬਈ, ਤੇਰੇ ਬਾਰੇ ਕੁਝ ਬੋਲਦੇ ਆ ਬਈ, ਬੰਦਾ ਬਹੁਤ ਚੰਗਾ ਐਸ਼ਲੀ, ਉਹਨੂੰ ਮਾੜੀ ਸਪੋਰਟ ਕਰਿਆ ਕਰੋ ਯਾਰ ਬਾਜੀ ਦੇ ਵਿੱਚ 3 ਵਜੇ ਵਾਲਿਓ। ਐਸ਼ਲੀ ਨੂੰ ਲਾਂਭਾ ਤਾਂ ਕਮੈਂਟ 'ਚ ਨਾ ਦੇਈਂ, ਮੇਰਾ ਫੋਨ ਨਹੀਂ ਚੱਕਦਾ, ਤੇਰਾ ਫੋਨ ਮੈਂ ਚੱਕਾਂਗਾ, ਮੈਂ ਬਿਜ਼ੀ ਬਹੁਤ ਹਾਂ। ਤੂੰ ਫੋਨ ਉਸੇ ਟਾਈਮ ਕਰ ਜਦੋਂ ਮੈਂ ਬੜਾ ਵਿਅਸਤ ਹੁੰਦਾ। ਐਸ਼ਲੀ ਉਧਰੋਂ ਫੋਨ ਕਰਦਾ, ਉਧਰੋਂ ਮੈਂ ਪੰਡ ਥੱਲੇ ਹੁੰਦਾ, ਹੁਣ ਫੋਨ ਚੱਕਿਆ ਕਿਵੇਂ ਜਾਵੇ ਵੀ ਦੱਸੋ ਤੁਸੀਂ, ਹੈਂ?
ਰੰਗ ਦੱਸ ਕਿਵੇਂ ਆਈ ਜਾਂਦਾ?
ਰੰਗ ਬਹੁਤ ਸੋਹਣਾ ਆਈ ਜਾਂਦਾ ਬਾਈ। ਬਸ ਬਸ, ਸਹੀ ਸੀ, ਇੰਨਾ ਸਹੀ ਹੈ।
ਡੰਡਾ ਜਿਹਾ ਬਣ ਗਿਆ ਨਾ।
ਹਾਂ, ਡੰਡਾ ਜਿਹਾ ਬਣਾਉਣਾ। ਰੰਗ ਸੁਕਾਉਣਾ ਆਸਾਨ ਤੇ ਸੌਖਾ ਤਰੀਕਾ, ਫੂਕ ਮਾਰੇ ਜਾਏ। ਲੈ ਗਿਆ, ਉਹ ਤਾਂ ਹੋ ਜਾਂਦਾ, ਹੁਣ ਲਾ ਲਓ। ਲੈ ਹੁਣ ਆ ਕੇ ਬੱਚਾ ਸਾਡਾ ਦੂਜੇ ਵੇਲੇ। ਭਾਈਓ, ਰਾਮ ਰਾਮ ਸਾ, ਰਤਨਗੜ੍ਹ ਜਾਇਆ, ਬਾਜੀ ਲਿਖਾਇਆ, ਬਸ ਕੀ ਨਾ ਛੋੜਾ, ਬਾਜੀ ਛੋੜਾ। ਤੈਨੂੰ ਬਤਾਇਆ ਵੀ ਜਦ ਬਾਜੀ ਜੀਤ ਕੇ ਆਇਆ। और भाई जी ने सपोर्ट करया करो, भाई जी अपना आदमी है। और थे ਐਸ਼ਲੀ तो ਇਕੱਠੇ ਕਰਕੇ ਭਾਈ।